ਦਸ ਲੱਖ ਟਿਊਬਵੈੱਲ ਵੀ ਚੋਰੀ ਹੋ ਗਿਆ ਹੋਇਆ ਤਾਂ ਗੁਣਾ ਪੰਜਾਹ ਹਜ਼ਾਰ ਕਰ ਦਈਏ ਤਾਂ ਪੰਜ ਪੰਜਾਹ ਅਰਬ ਰੁਪਈਆ ਬਣਦਾ ਜੀ। ਪੰਦਰਾਂ ਸਾਲਾਂ ਦੇ ਵਿੱਚ ਸਾਡਾ, ਆਪਾਂ ਕਹਿੰਦੇ ਸਤਾਰ੍ਹਵੇਂ ਨੰਬਰ ਤੇ ਸਾਡਾ ਸਟੇਟ ਜਾ ਵੜਿਆ, ਉਹ ਕਿਉਂ ਨਾ ਜਾਵੇ ਜਦੋਂ ਸਾਰਾ ਕੁਝ ਤਾਂ ਆਪਣਾ ਤਬਾਹ ਹੋਈ ਜਾਂਦਾ। ਤੇ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਆ ਉਹ ਤਾਂ ਚੱਲ ਰਿਹਾ, ਸਰਕਾਰ ਕਰ ਰਹੀ ਆ, ਹਨਾ, ਤੇ ਯੁੱਧ ਚੋਰਾਂ ਵਿਰੁੱਧ ਕੌਣ ਚਲਾਊਗਾ ਜੀ? ਇਹ ਪਹਿਲਾਂ ਸਾਡੇ ਹੁਣ ਨਵੇਂ ਐਸਐਸਪੀ ਸਾਹਿਬ ਆਏ ਆ, ਪਹਿਲਾਂ ਬਹੁਤ ਇਸ਼ੂ ਉੱਠਿਆ ਸੀ, ਇੱਧਰ ਕੋਟਲੀ ਦੀਆਂ ਪੰਚਾਇਤਾਂ ਆਈਆਂ, ਉਹਨਾਂ ਨੇ ਜਦੋਂ ਅਸੀਂ ਬੰਦੇ ਟਰੇਸ ਕਰਦੇ ਆ ਤਾਂ ਉਹ ਵਾਕਈ ਗੱਲ ਇਹ ਹੈ ਵੀ ਸਾਨੂੰ ਕਾਨੂੰਨ ਆਪਦੇ ਹੱਥ 'ਚ ਨਹੀਂ ਲੈਣਾ ਚਾਹੀਦਾ। ਕੋਈ ਕੁੱਟਮਾਰ ਕਰ ਦਿੰਦਾ ਤਾਂ ਪੁਲਿਸ ਉਹਨਾਂ ਨੂੰ ਹੱਥ ਕਰਦੀ ਹੈ ਵੀ ਇਹ ਯਾਰ ਤੁਸੀਂ ਇਹਨਾਂ ਦੇ ਸੱਟਾਂ ਮਾਰ ਕੇ ਸਾਡੇ ਕੋਲੇ ਲੈ ਆਏ ਆ, ਲੋਕ ਇੰਨੇ ਮਜਬੂਰ ਆ। ਫਿਰ ਇਸ ਤੋਂ ਇਲਾਵਾ ਇੱਕ ਲੱਖ ਟਿਊਬਵੈੱਲ ਲੱਗ ਚੁੱਕਿਆ ਸੋਲਰ ਦਾ, ਉਹਨਾਂ ਦੀਆਂ ਡਰਾਈਵਾਂ ਲਾਹ ਕੇ ਲੈ ਜਾਂਦੇ ਆ, ਉਹਨਾਂ ਦੀਆਂ ਤਾਰਾਂ ਵੱਢ ਕੇ ਲੈ ਜਾਂਦੇ ਆ। ਰੋਜ਼ ਸਾਡੇ ਕੋਲੇ ਉਹ ਆਉਂਦੇ ਕਿਉਂਕਿ ਅਸੀਂ ਕਾਰੋਬਾਰ ਕਰਦੇ ਆ ਉਹ। ਫਿਰ ਇਸ ਤੋਂ ਇਲਾਵਾ ਸਾਡੀਆਂ ਮੋਟਰਾਂ ਜੀ, ਫਿਰ ਮੋਟਰਾਂ ਦੀਆਂ ਤਾਰਾਂ ਹੈ ਜੀ। ਜ਼ਿਮੀਂਦਾਰ ਇੰਨਾ ਪਰੇਸ਼ਾਨ ਹੈ ਜੰਗਲੀ ਜਾਨਵਰਾਂ ਤੋਂ ਤੇ ਚੋਰਾਂ ਤੋਂ, ਠੀਕ ਹੈ, ਵੀ ਇਹਨੂੰ ਸਾਰੇ ਪਰੇਸ਼ਾਨ ਕਰਨ ਵਾਲੇ ਆ। ਤੁਸੀਂ ਇਹ ਵੇਖੋ ਵੀ ਇਹ ਕਿੱਡਾ ਵੱਡਾ ਇਸ਼ੂ ਹੈ ਜਿਹੜਾ ਸਰਕਾਰ ਇਹਦੇ ਤੇ ਧਿਆਨ ਹੀ ਨਹੀਂ ਦੇ ਰਹੀ। ਇਹਦੇ ਤੇ ਜ਼ਰੂਰ ਐਕਸ਼ਨ ਲੈਣਾ ਚਾਹੀਦਾ। ਆਹ ਤੁਸੀਂ ਵੇਖੋ ਵੀ ਇਹ ਚਾਰ ਵਾਰ ਚੋਰੀ ਹੋਈ ਹੈ। ਸਾਡੀ ਜਿਹੜੀ ਤੀਹ ਤਰੀਕ ਨੂੰ ਐਫ ਆਈ ਆਰ ਹੋਈ ਹੈ ਉਹਦੇ ਵਿੱਚ ਇਹਨਾਂ ਨੇ ਇਹ ਜੋੜ ਦੇਣੇ ਆ। ਇਹ ਕੋਈ ਚੌਦਾਂ ਤਰੀਕ ਨੂੰ ਹੋਈ ਹੈ, ਕੋਈ ਸੋਲਾਂ ਨੂੰ ਹੋਈ ਹੈ, ਕੋਈ ਸਤਾਰਾਂ ਨੂੰ ਹੋਈ ਹੈ। ਤਾਂ ਚੋਰ ਤਾਂ ਐ ਆ ਜਿਵੇਂ ਉਹ ਆਪਦੇ ਨਾਨਕੇ ਆਉਂਦੇ ਹੁੰਦੇ ਆ ਜੀ, ਕੋਈ ਉਹਨਾਂ ਨੂੰ ਖੌਫ ਹੀ ਕੋਈ ਨਹੀਂ, ਨਾ ਸਰਕਾਰ ਦਾ ਨਾ ਹੋਰ। ਸੋ ਸਾਡੀ ਇਹ ਬੇਨਤੀ ਹੈ ਸੀਐਮ ਸਾਹਿਬ ਨੂੰ ਵੀ ਇਹਦੇ ਤੇ ਸਟ੍ਰਿਕਟ ਐਕਸ਼ਨ ਲਓ, ਕਿਉਂਕਿ ਤੁਹਾਡੀ ਗੱਲ ਮੀਡੀਆ ਦੀ ਉੱਥੇ ਪਹੁੰਚਦੀ ਆ, ਤਾਂ ਸਾਨੂੰ ਇਹ ਹੈ ਵੀ ਇਸ ਕੰਮ ਤੋਂ ਨਿਜਾਤ ਦਿਵਾਓ। ਜਿਵੇਂ ਉਹਨਾਂ ਦੀ ਮੈਂ ਇੱਕ ਵੀਡੀਓ ਸੁਣਦਾ ਸੀ, ਮੈਂ ਜਿਨ੍ਹਾਂ ਦੇ ਖਿਲਾਫ ਕਹੀ ਉਹ ਤਾਂ ਨਹੀਂ ਮੈਂ ਕਹਿੰਦਾ, ਉਹ ਕਹਿੰਦੇ ਯਾਰ ਮੈਂ ਇਹਨਾਂ ਦੇ ਚੈਗਨਟ ਲਾ ਕੇ ਨਾ ਪਿੰਨ ਠੋਕਤੀ ਆ, ਕਿਉਂਕਿ ਉਹ ਥੱਲੋਂ ਗਏ ਵੇ ਆ, ਉਹਨਾਂ ਨੂੰ ਪੂਰਾ ਪੂਰਾ ਗੱਲ ਦਾ ਪਤਾ ਵੀ ਇਹ ਕਿੰਨੀ ਪਰੇਸ਼ਾਨੀ ਦਾ ਸਬੱਬ ਆ ਜਿਹੜਾ। ਤੇ ਜੇ ਇਹਨਾਂ ਦੇ ਵੀ ਕੋਈ ਚੈਗਨਟ ਕਸੇ ਜਾਣ ਤਾਂ ਸਾਡਾ ਖਹਿੜਾ ਛੁੱਟ ਜੇ ਜੀ, ਨਹੀਂ ਅਸੀਂ ਤਾਂ ਇਹਨਾਂ ਕੰਮਾਂ 'ਚ ਹੀ ਲੱਗੇ ਪਏ ਆ, ਕਦੇ ਸਾਡਾ ਕੋਈ ਸਮੱਸਿਆ ਖੜੀ ਹੋ ਜਾਂਦੀ ਹੈ, ਕਦੇ ਕੋਈ ਹੋ ਜਾਂਦੀ ਹੈ, ਤਾਂ ਇਹਦੇ ਤੇ ਵੀ ਧਿਆਨ ਦੇਣ ਦੀ ਲੋੜ ਹੈ।